ਵੈਸੇ ਤਾਂ ਹਰ ਦਿਨ ਹੀ ਮਾਂ ਦਾ ਹੁੰਦਾ Blinkit. ਤੇ ਤੁਸੀਂ ਐਂ ਵੇਖ ਲਓ ਵੀ ਬਾਈ ਵਰਗਿਆਂ ਤੋਂ ਜੇ ਤੁਸੀਂ ਇਕੱਲਾ ਬੁਰਸ਼ ਵੀ ਮੰਗਾਓਗੇ ਨਾ ਜਾਂ ਇਕੱਲਾ ਪੈਨ ਵੀ ਮੰਗਾਓਗੇ, ਉਹ ਵੀ ਦੇ ਜਾਣਗੇ।
ਮਹੀਨੇ ਰੈਗੂਲਰ ਚਲਾਈਏ, 1000-1200 ਦਿਹਾੜੀ ਪੈ ਜਾਂਦੀ ਜੀ।
1000-1200 ਦਿਹਾੜੀ। ਬੰਦੇ ਨੇ ਇੱਕ ਮਿੰਟ ਵੀ ਰੈਸਟ ਨਹੀਂ ਕਰੀ ਤੇ ਇੰਨੀਆਂ ਇੱਟਾਂ ਚੱਕ ਕੇ ਲਿਆਉਂਦਾ, ਸਾਰੀਆਂ ਇੱਟਾਂ ਹੀ ਸਿੱਟੀਆਂ ਇਹ। ਆਹ ਦੇਖ ਲਓ ਦੋਸਤੋ, ਮਜਬੂਰੀ ਕੀ ਕੁਛ ਕਰਾਉਂਦੀ ਹੈ। ਗੱਡੀ ਪੂਰੀ ਸੈੱਟ ਹੈ। ਘਰੇ ਵੀ ਗੱਲ ਆਪ ਹੀ ਚਾਹ ਬਣਾਉਂਦਾ, ਇੱਥੇ ਵੀ ਆਪ ਹੀ ਬਣਾਉਂਦਾ। ਚੱਕ ਚੱਕ ਟਰੱਕ ਹੀ ਲਟਾਤਾ ਮਿੱਠੇ ਦਾ ਚੱਕ। ਆਹ ਦੇਖੋ ਕਿੱਡੀਆਂ ਵੱਡੀਆਂ ਵੱਡੀਆਂ ਕੋਠੀਆਂ ਬਣੀਆਂ, ਬਹੁਤ ਸੋਹਣੀਆਂ ਬਣੀਆਂ ਇਹ। ਸੋਨੂ ਬਾਈ ਵੀ ਰਾਜਸਥਾਨ ਚ ਪਹੁੰਚ ਗਏ ਆ ਮੋਹਾਲੀ। ਇਹ ਬੇਰ ਲਿਆਂਦੇ ਮੇਰੇ?
ਬੇਰ ਮਿਲੇ ਨਹੀਂ ਯਾਰ।
ਮਾੜੀ ਗੱਲ ਆ। ਦੁੱਧ ਲੈਣਾ ਹੋਵੇ, ਕੁਝ ਲੈਣਾ ਹੋਵੇ, ਇੱਥੋਂ ਮਿਲਦਾ ਹੈ। ਵਧੀਆ ਮਾਰਕੀਟ ਹੈ ਇਹ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਵਲੌਗ ਨੂੰ ਜੀ ਵੱਧ ਤੋਂ ਵੱਧ ਕਰਦਿਆ ਕਰੋ share. ਬਾਕੀ ਦੋਸਤੋ, ਅੱਜ ਹੈਗਾ ਮਦਰ ਡੇ ਤੇ ਹੈਪੀ ਮਦਰ ਡੇ। ਆਪਾਂ ਤਾਂ ਵਿਸ਼ ਕਰਤਾ, ਤੁਸੀਂ ਵੀ ਕਰ ਦਿਓ। ਵੈਸੇ ਤਾਂ ਹਰ ਦਿਨ ਹੀ ਮਾਂ ਦਾ ਹੁੰਦਾ, ਚਲੋ ਇੱਕ ਰੀਤੀ ਰਿਵਾਜ ਬਣੇ ਆ। Happy mother day. ਬਾਕੀ ਦੋਸਤੋ, ਵੱਧਦੇ ਆਪਾਂ ਅੱਜ ਦੇ vlog ਵੱਲ। ਬਾਈ ਆਇਆ, ਜਿਵੇਂ ਆਪਣੇ ਚੱਲਦੀਆਂ ਸਵਿਗੀ ਤੇ ਉਵੇਂ। ਤੇ ਬਾਈ, ਕੀ ਨਾਂ ਕੰਪਨੀ ਦਾ ਆਪਣੀ ਦਾ?
Blinkit sir.
Blinkit. ਤੇ ਤੁਸੀਂ ਐਂ ਵੇਖ ਲਓ ਵੀ ਬਾਈ ਵਰਗਿਆਂ ਤੋਂ ਜੇ ਤੁਸੀਂ ਇਕੱਲਾ ਬੁਰਸ਼ ਵੀ ਮੰਗਾਓਗੇ ਨਾ ਜਾਂ ਇਕੱਲਾ ਪੈਨ ਵੀ ਮੰਗਾਓਗੇ, ਉਹ ਵੀ ਦੇ ਜਾਣਗੇ। ਤੇ ਮੈਂ ਬਾਈ ਨੂੰ ਪੁੱਛ ਕੇ ਹਟਿਆ ਵੀ ਕੀ ਬਚਦਾ, ਬਾਈ ਕਹਿੰਦਾ ਵੀ ਇਹ ਤਾਂ ਕੰਪਨੀ ਵਾਲਿਆਂ ਨੂੰ ਪਤਾ ਹੈ, ਹਨਾ। ਤੇ ਤੁਹਾਨੂੰ ਕੀ ਦਿਹਾੜੀ ਦਿਹੂੜੀ ਕਿੰਨੇ ਦਿੰਦੇ ਬਾਈ?
ਆਰਡਰ ਦੇ ਹਿਸਾਬ ਤੇ ਵੀਰੇ।
ਜੇ ਮੰਨ ਲਾ ਕੋਈ 20 ਰੁਪਏ ਚੀਜ਼ ਮੰਗਾਈ, ਕਿੰਨੇ ਬਚਦੇ ਹੋਣੇ ਆ?
ਜਿੱਥੇ ਵੀ ਆਰਡਰ ਹੋਏ, ਇੱਥੇ ਦਾ ਆਰਡਰ ਹੋ ਗਿਆ ਆਪਣਾ।
ਹਾਂਜੀ।
ਇੱਥੇ ਦੇ ਮੈਨੂੰ 48 ਰੁਪਏ ਮਿਲੇ।
48 ਰੁਪਏ।
ਹਾਂਜੀ।
ਤੇ ਫਿਰ ਇਹਨਾਂ ਨੂੰ ਇੱਥੇ ਫਿਰ ਸਮਾਨ ਜ਼ਿਆਦਾ ਹੋਣਾ?
ਸਮਾਨ ਵੀ ਹੈਗਾ ਸੀ।
ਹਾਂ, ਜ਼ਿਆਦਾ ਹੋਣਾ ਨਾ। ਤੇ ਛੋਟੀ ਚੀਜ਼ ਮੰਗਾ ਲਿਆ, ਉਹ ਚ ਕੀ ਬਚਦਾ ਹੋਣਾ ਬਾਈ?
ਇਹ ਤਾਂ ਕੰਪਨੀ ਦਿੰਦੀ ਸਰ।
ਤੇ ਤੇਲ ਤੂਲ ਆਪਦੇ ਤੁਹਾਡਾ ਕਿ ਕੰਪਨੀ?
ਤੇਲ ਆਪਣਾ।
ਆਪਣਾ।
ਹਾਂਜੀ।
ਤੇ ਆਈਡੀਆ ਮਹੀਨੇ ਕਿਤੇ ਕਿੰਨੇ ਕੁ ਬਚ ਜਾਂਦੇ ਹੋਣੇ?
ਮਹੀਨੇ ਰੈਗੂਲਰ ਚਲਾਈਏ, 1000-1200 ਦਿਹਾੜੀ ਪੈ ਜਾਂਦੀ ਜੀ।
1000-1200 ਦਿਹਾੜੀ। ਇੱਕ ਨਾ ਆਪਣਾ ਇੱਥੇ ਮੁੰਡਾ ਆਉਂਦਾ ਹੁੰਦਾ ਗੰਗਾਨਗਰ ਤੋਂ, ਉਹ ਦੱਸੀ ਜਾਂਦਾ, ਉਹਨੇ ਮੈਨੂੰ ਐਪ ਦਿਖਾਈ, ਉਹ ਕਹਿੰਦਾ ਵੀ ਮੈਂ ਮਰਜ਼ੀ ਹੈ ਜੁਆਇਨ ਕਰਾਂ ਨਾ ਕਰਾਂ।
ਹਾਂਜੀ।
ਤੜਕੇ ਉਹ ਐਪ ਖੋਲ੍ਹਦਾ, ਉਹਦੇ ਤੇ ਲਿਖਿਆ ਹੁੰਦਾ ਵੀ ਤੁਹਾਡਾ ਜਿਹੜਾ ਵੀ ਅੱਜ ਦੀ ਦਿਹਾੜੀ ਤੁਹਾਨੂੰ ਇੰਨੀ ਬਣੂਗੀ, ਵੀ ਚੱਕਣਾ ਦਾ ਸਮਾਨ ਹਫਤੇ ਦੇ ਤੁਹਾਨੂੰ ਇੰਨੇ 10,000 ਬਣੂਗਾ, ਐਂ ਲਿਖਿਆ ਹੁੰਦਾ।
ਹਾਂਜੀ।
ਤੁਹਾਡੇ ਵੀ ਐਂ ਹੁੰਦਾ ਕਿ ਨਹੀਂ? ਇਹਦੀ ਐਪ ਵੀ ਬਣੀ ਵੀ ਹੈ?
ਹਾਂਜੀ, ਐਪ ਬਣੀ ਹੋਈ ਹੈ ਜੀ।
ਅੱਛਾ, ਐਪ ਬਣੀ ਵੀ ਹੈ। ਤੇ ਨਹੀਂ ਫਿਰ ਤੁਹਾਨੂੰ ਤੜਕੇ ਪਤਾ ਕਿਵੇਂ ਲੱਗਦਾ ਤੁਸੀਂ ਅੱਜ ਇੱਥੇ ਜਾਣਾ ਕੰਮ ਤੇ ਜਾਂ ਇੱਥੇ ਜਾਣਾ? ਤੜਕੇ ਜੁਆਇਨ ਕਰਨਾ ਪੈਂਦਾ ਕਿ ਕਿਤੇ ਆਫਿਸ ਬਣਿਆ ਹੋਇਆ ਨਾ?
ਇੱਥੇ ਸਵੇਰੇ ਜਾ ਕੇ ਪਹਿਲਾਂ ਉੱਥੇ।
ਆਫਿਸ 'ਚ? ਅੱਛਾ, ਆਫਿਸ ਬਣਿਆ ਹੋਇਆ ਇਹਨਾਂ ਦਾ।
ਹਾਂਜੀ, ਸਟੋਰ ਬਣਿਆ ਹੋਇਆ, ਉੱਥੇ ਜਾ ਕੇ ਆਪਣਾ ਬੁੱਕ ਕਰਨਾ ਪੈਂਦਾ।
ਅੱਛਾ, ਉਹ ਤੁਹਾਨੂੰ ਦੱਸਣਗੇ ਵੀ ਕਿੱਥੇ ਕਿੱਥੇ ਜਾਣਾ।
ਹਾਂਜੀ।
ਐਪ ਊਪ ਵਾਲਾ ਕੰਮ ਹੈ ਨਹੀਂ, ਮਤਲਬ ਐਪ ਤੇ ਨਹੀਂ ਤੁਹਾਨੂੰ ਦੱਸਦੇ?
ਨਹੀਂ, ਸਕੈਨ ਕਰਨਾ ਪੈਂਦਾ ਜਾ ਕੇ।
ਅੱਛਾ, ਨਹੀਂ ਡਿਲੀਵਰੀ ਕਰਦੇ ਹੁੰਦੇ ਜਿਵੇਂ ਤੁਸੀਂ, ਉਵੇਂ ਕੰਮ ਹੈ।
ਹਾਂਜੀ ਹਾਂਜੀ ਹਾਂਜੀ
ਜਿਵੇਂ ਉਵੇਂ ਨਹੀਂਗਾ, ਮਤਲਬ ਵੀ ਤੁਹਾਡੀ ਮਰਜ਼ੀ ਹੈ ਵੀ ਐਪ ਨਹੀਂ, ਪਹਿਲਾਂ ਤੁਹਾਨੂੰ ਆਫਿਸ ਜਾਣਾ ਪਊਗਾ, ਉੱਥੇ ਤੁਹਾਨੂੰ ਜੁਆਇਨ ਕਰਨਾ ਪਊਗਾ, ਫਿਰ ਤੁਹਾਨੂੰ ਦੱਸਣਗੇ ਵੀ ਕਿੱਥੇ ਕਿੱਥੇ ਜਾਣਾ।
ਹਾਂਜੀ
ਐਂ ਆ ਨਾ। ਚੱਲ ਬਈ, ਪਰਮਾਤਮਾ ਤੇਰੇ ਕੰਮ 'ਚ ਬਰਕਤ ਪਾਵੇ। ਮਿਲਦੇ ਆ ਫਿਰ ਦੋਸਤਾ।
ਹਾਂਜੀ।
ਖੁਸ਼ ਰਿਹਾ ਕਰ। ਅੱਜ ਤੁਹਾਨੂੰ ਇੱਕ ਬੰਦਾ ਦਿਖਾਉਣਾ ਦੋਸਤੋ, ਬੰਦੇ ਨੇ ਇੱਕ ਮਿੰਟ ਵੀ ਰੈਸਟ ਨਹੀਂ ਕਰੀ ਤੇ ਇੰਨੀਆਂ ਇੱਟਾਂ ਚੱਕ ਕੇ ਲਿਆਉਂਦਾ, ਸਾਰੀਆਂ ਇੱਟਾਂ ਇਹਨੇ ਸਿੱਟੀਆਂ। ਇਹ ਹੋਊਗੀ ਤਕਰੀਬਨ 2000 ਦੇ ਲਾਗੇ ਤਾਗੇ। ਦਿਖਾਉਣੇ ਆ ਤੁਹਾਨੂੰ ਬੰਦਾ ਪੂਰਾ ਮਿਹਨਤੀ ਹੈ, ਦੇਖਣ ਨੂੰ ਲੱਗਦਾ ਲਿੱਸਾ ਜਿਹਾ, ਪਰ ਬੰਦਾ ਪੂਰਾ ਹਿੰਮਤੀ ਹੈ। ਹਾਂ ਵੀ ਤਕੜਾ ਬੰਦਾ ਵਿਚਾਰਾ ਸ਼ਰੀਫ ਹੈ। ਮੈਨੂੰ ਕਹਿੰਦਾ ਬਈ ਪੇਟ ਮਾਰੇ ਕਰਨਾ ਪੈਂਦਾ ਕਿ ਨਹੀਂ। ਚੱਲ ਆਪਾਂ ਤੇਰੀ video ਪਾਵਾਂਗੇ, ਦਿਖਾਉਣੇ ਆ ਵੀ ਕਿੰਨੀ ਇੱਟਾਂ ਚੱਕਦਾ। ਸ਼ਾਬਾਸ਼ ਤੇਰੇ, ਚੱਕ ਇੱਟਾਂ। ਆਪ ਵਿਚਾਰੇ ਨੇ ਰੱਸੀ ਬਣਾ ਲਈ। ਅੱਛਾ, ਸਾਰੀਆਂ ਲੈ ਕੇ ਜਾਏਗਾ? ਹਾਂ, ਕਿੰਨੀ ਇੱਟ ਹੁੰਦੀ ਹੈ ਇਹ 'ਚ?
हाँ।
कितनी इट होती है जे?
टोटल
जे वाली कितनी ईट है?
2500।
नहीं, जे वाली।
ये वाली?
हाँ।
ये तो बाकी ना धर भी लाइन बनाए रहे। अब ये ले जाए तो वे देख लिए ना।
Okay okay okay.
नहीं तो हाँ जी बताए।
ਸਮਝ ਨਹੀਂ ਆਈ ਦੋਸਤੋ।
हाँ।
ਇਹ ਕਹਿੰਦਾ ਬਾਈ ਕਹਿੰਦਾ 2500 ਇੱਟ ਆ ਸਾਰੀ ਆਹ।
हाँ।
ਹਾਂ ਵੀ 2000 ਸੱਟਿਆ ਜਾਣਾ, ਬਾਕੀ ਆ ਰਹੇਗੀ। ਅੱਛਾ, ਉਹ ਹੁਣ ਉੱਪਰ ਰੱਖੇਗਾ। ਆਹ ਵੇਖੋ ਦੋਸਤੋ, ਮਿਹਨਤਾਂ ਕਰਨੀਆਂ ਪੈਂਦੀਆਂ ਪੇਟ ਮਾਰਿਆਂ ਨੂੰ। ਪਰ ਬੰਦੇ ਦੀ ਊਂ ਕਮਾਲ ਹੋ ਗਈ, ਵਿਚਾਰਾ ਬੈਠਿਆ ਨਹੀਂ ਇੱਕ ਮਿੰਟ ਵੀ। ਚੱਕਦੇ ਦੋ ਹੀ ਬਹੁਤ ਸੀ, ਪਰ ਇਹ ਉਦੋਂ ਬਹੁਤ ਜ਼ਿਆਦਾ ਚੱਕਦਾ। ਉਹ ਤਾਂ ਫਿਰ ਹੀ ਭੱਜ ਭੁੱਜ ਜਾਂਦੇ ਸੀ, ਰੈਸਟ ਤੇ ਬਹਿ ਜਾਂਦੇ ਸੀ, ਰੈਸਟ ਤੇ ਵੀ ਨਹੀਂ ਬੈਠਾ ਵਿਚਾਰਾ। ਵੇਖ ਲਓ ਕਿੱਡੀ ਲੰਬੀ ਲਾਈਨ ਲਾਤੀ। ਇਹਨੂੰ ਆਖਦੇ ਤਜਰਬਾ ਤੇ ਮਜਬੂਰੀ। ਚੱਲ ਵੀ ਸ਼ੇਰਾ, ਜਿਉਂਦਾ ਰਹਿ।
नहीं, देख लो।
ਚੱਲ ਬਈ, ਹੌਲੀ ਡਿੱਗਣਾ ਬਈ। ਆਹ ਦੇਖ ਲਓ ਦੋਸਤੋ, ਮਜਬੂਰੀ ਕੀ ਕੁਛ ਕਰਾਉਂਦੀ ਹੈ। ਪਿਛਲੀਆਂ ਇੱਟਾਂ ਡਿੱਗਣਾ ਪੈਣ, ਇੱਕ ਮਿੰਟ ਮੈਂ ਸਹੀ ਕਰਾਂ। ਵਾਹ, ਪਰਮਾਤਮਾ ਤੈਨੂੰ ਤਰੱਕੀ ਬਖਸ਼ੇ। ਇਹ ਆ ਜੀ ਲਾਡੀ।
ਆ ਮਾੜਾ ਜਿਹਾ ਐਂ ਕਰ ਲੈ ਅੰਦਰ। ਲੈ ਯਾਰ, ਕਹੀ ਦੇ ਨਾਲ ਲੈ ਕਹੀ ਮੈਂ ਕਰਦਾ।
ਗੱਡੀ ਪੂਰੀ ਸੈੱਟ ਹੈ। ਗਿੱਲ ਫੜ ਲਿਆ ਮੈਂ ਚਾਹ ਬਣਾਉਂਦਾ। ਘਰੇ ਵੀ ਗਿੱਲ ਆਪ ਹੀ ਚਾਹ ਬਣਾਉਂਦਾ, ਇੱਥੇ ਵੀ ਆਪ ਹੀ ਬਣਾਉਂਦਾ। ਹੁਣ ਗਿੱਲ ਨੇ ਵਿਆਹ ਕਰਾਉਣਾ, Love ਮੈਰਿਜ। ਬਸ ਕੱਲਾ ਭੂਆ ਦਾ ਮੁੰਡਾ ਮਨਾਉਣਾ ਰਹਿ ਗਿਆ, ਮਨਾ ਲੂਗਾ। ਕਿਉਂ ਗਿੱਲਾ, ਤਿਆਰੀ ਹੈ?
ਹੋਰ।
ਜਾਂਦੇ ਸਾਰੀ। ਗਿੱਲ ਨੇ ਤਾਂ ਈਜੀ 603 ਵੀ ਆਪਦੇ ਵਿੱਚ ਨੱਪ ਲਿਆ। ਚੱਕ ਚੱਕ, ਟਰੱਕ ਹੀ ਲਟਾਤਾ ਮਿੱਠੇ ਦਾ, ਚੱਕ।
ਮਿੱਠੇ ਨੇ ਤਾਂ ਨਜ਼ਾਰਾ ਆਉਂਦਾ।
ਅੱਛਾ, ਹੋਰ ਕੀ ਕੁਛ ਪਾ ਰਿਹਾ ਵਿੱਚ?
ਮੈਂ ਤਾਂ ਕਹਿਣਾ ਥੋੜਾ ਜਿਹਾ ਖਾਧਾ ਹੋਵੇ ਨਾ ਮਾਲ ਮੂਲ,
ਪੱਤੀ ਆ ਜਾ
ਦੋ ਚਮਚੇ ਭੁੱਕੜ ਦੇ ਲਾਏ ਹੋਣ ਤੇ
ਆ ਜਾ। ਹੋਰ ਕੀ ਕੁਛ ਰੱਖੀ ਬੈਠਾ ਬੱਚੇ ਦੇ?
ਭੈਣ ਬਸ ਆਹੀ ਕੁਛ ਆ।
ਝੋਲਾ ਤਾਂ ਐਡਾ ਵੱਡਾ ਹੈ, ਮੈਂ ਤਾਂ ਐਂ ਕੱਢੇਗਾ ਪਟਾਰੀ ਚ ਵਾਹ ਕੁਛ ਆ ਗਈ ਹੋਏ ਡੱਬੇ 'ਚ।
ਹੈ।
ਪੱਤੀ ਪਾਤੀ, ਪੱਤੀ ਪੁੱਤੀ।
ਚਾਹ ਪੱਤੀ ਆ। ਹੋਰ।
ਦੁੱਧ ਦੁੱਧ ਕਿੱਥੋਂ ਲੈਂਦੇ ਨੇ?
ਬਸ ਦੁਕਾਨ ਤੋਂ ਲਿਆਉਂਦੇ ਹੁੰਦੇ ਆ।
ਦੁਕਾਨ ਤੋਂ।
ਹਾਂ।
ਮੈਂ ਕੀ ਪਤਾ ਕਿ ਡੇਅਰੀ ਡੂਰੀ ਨਾਲ ਲਿਹਾਜ਼ ਪਾਲੀ ਹੋਵੇ, ਪਿੰਡ 'ਚ ਰਹਿੰਦੇ ਹੋ।
ਨਾ ਨਾ, ਪਿੰਡ ਚ ਬੇਲੀ ਤਾਂ ਕਈ ਬਣਾ ਲਏ।
ਅੱਛਾ, ਚੱਲ ਵਧੀਆ ਫਿਰ ਤਾਂ।
ਹੋਰ।
ਲਓ ਵੀ ਆਪਾਂ ਫਿਰਦੇ ਹਾਂ ਸੈਕਟਰ ਦੇ ਵਿੱਚ ਗੇੜੀਆਂ ਮਾਰਦੇ। ਆਹ ਦੇਖੋ ਕਿੱਡੀਆਂ ਵੱਡੀਆਂ ਵੱਡੀਆਂ ਕੋਠੀਆਂ ਬਣੀਆਂ, ਬਹੁਤ ਸੋਹਣੀਆਂ ਬਣੀਆਂ ਇਹ। ਆਹ ਦੇਖੋ ਕਿਆ ਜ਼ਬਰਦਸਤ ਹੈ, ਕਿੰਨਾ ਸੋਹਣਾ ਮਾਹੌਲ ਆ ਸੈਕਟਰ ਦਾ। ਆ ਗਿਆ ਪਾਰਕ ਉਹੀ। ਵੈਸੇ ਤਾਂ ਪਾਰਕ ਇੱਥੇ ਨਾਲ ਨਾਲ ਹੀ ਬਣੇ ਹੋਏ ਆ ਜਿਹੜੇ ਛੋਟੇ ਬਣੇ ਹੋਏ ਆ, ਪਰ ਵੱਡੇ ਪਾਰਕ ਹੈ ਥੋੜੇ ਦੂਰ ਬਣੇ ਹੋਏ ਆ। ਬਾਕੀ ਐ ਵੀ ਪੂਰਾ ਸੈਕਟਰ ਤਾਂ ਇਹ ਸਾਰਾ ਬਣੂਗਾ ਕੋਈ ਹੋਰ 6 ਮਹੀਨੇ ਸਾਲ ਤਾਈਂ, ਜਦੋਂ ਪੂਰਾ ਭਰ ਗਿਆ ਨਾ, ਤੇ ਅੱਜ ਮੈਂ ਰੋਡਾਂ ਤੇ ਗੰਦ ਗੁੰਦ ਪਿਆ ਵੀ ਚੱਕਿਆ ਜਾਊਗਾ ਮਾੜਾ ਮੋਟਾ, ਮਾੜਾ ਮੋਟਾ ਹੀ ਹੈ ਕਿਤੇ ਕਿਤੇ। ਤੇ ਉਹ ਤੋਂ ਬਾਅਦ ਵੇਖਿਓ ਹੁਣ ਐ ਵੀ ਘਰਾਂ ਦਾ ਕੰਮ ਚੱਲੀ ਜਾਂਦਾ, ਫਿਰ ਤਾਂ ਖਲਾਰਾ ਜਿਹਾ ਪਈ ਜਾਂਦਾ, ਫੇਰ ਆਊਗਾ ਨਜ਼ਾਰਾ। ਹੁਣ ਤੁਹਾਨੂੰ ਦਿਖਾਉਣਾ ਮੈਂ ਦੂਜਾ ਪਾਰਕ। ਆ ਸਾਰੇ ਵਿਹਲੇ ਪਏ ਆ, ਉਹ ਤਾਂ ਵਿਕ ਗਏ ਹੋਣੇ ਆ ਇਹ, ਹਜੇ ਕਿਸੇ ਨੇ ਘਰ ਘੁਰ ਨਹੀਂ ਬਣਾਏ। ਇੱਧਰ ਥੋੜੀ ਭਰਤ ਘੱਟ ਪਊਗੀ, ਉਧਰ ਆਪਣੇ ਵਾਲੇ ਪਾਸੇ ਜ਼ਿਆਦਾ ਪਊਗੀ, ਜਿੱਧਰ ਚਾਚੇ ਵਰਗੇ ਬਣਾਈ ਜਾਂਦੇ ਆ। ਆਹ ਦੇਖੋ ਕੋਠੀਆਂ, ਸਿਰਾ ਹੀ ਹੈ ਕੰਮ। ਬਾਹਲੇ ਵੱਡੇ ਸੱਪ ਬੈਠੇ ਆ। ਆਹ ਦੇਖੋ ਇੱਕ ਪਾਰਕ ਆ ਗਿਆ, ਇਹ ਛੋਟਾ ਪਾਰਕ ਹੈ। ਉਹ ਵਧੀਆ ਤੜਕੇ ਉੱਠ ਕੇ ਸੈਰ ਸੁਰ ਕਰਨ ਨੂੰ। ਘਰ ਦੇ ਨਾਲ ਹੀ ਪਾਰਕ ਬਹੁਤ ਹੈ, ਪਰ ਛੋਟੇ ਆ ਉਹ, ਸੈਰ ਕਰਨ ਨੂੰ ਵਧੀਆ ਜਿਹਨੇ ਸੈਰ ਕਰਨੀ ਹੈ। ਆਹ ਦੇਖੋ ਇੱਕ ਪਾਰਕ ਆ ਗਿਆ ਹੈ ਨਾ ਘੈਂਟ। ਆਹ ਸਾਰੀਆਂ ਬਣੀਆਂ 300 ਗੱਜ ਚ।
ਸੋਨੂ ਬਾਈ ਵੀ ਰਾਜਸਥਾਨ 'ਚ ਪਹੁੰਚ ਗਏ ਆ ਮੋਹਾਲੀ। ਦੇਖ ਨਹੀਂ ਰਹੇ ਜੇ, ਸਮਾਨ ਸਮੂਨ ਲਾਈ ਜਾਂਦੇ ਆ। ਆਉਣ ਦੇ ਬਾਹਰ ਕਰਾਉਣੇ ਤੁਹਾਡੇ ਰੂਬਰੂ। ਬੇਰ ਮੰਗਾਏ ਸੀ ਮੈਂ, ਲੈ ਕੇ ਆਏ ਹੋਏ ਤਾਂ ਰਾਜਸਥਾਨੀ। ਬਾਈ ਜੀ, ਬੇਰ ਲਿਆਂਦੇ ਮੇਰੇ?
ਬੇਰ ਮਿਲੇ ਨਹੀਂ ਯਾਰ।
ਮਾੜੀ ਗੱਲ ਆ। ਸਤਿ ਸ੍ਰੀ ਅਕਾਲ, ਤਕੜੇ ਹੋ?
ਹੋਰ ਬੜੀਆ, ਸੁਪਨਾ ਦੱਸੋ।
ਕੀ ਕੁਛ ਲਿਆਏ?
ਦਾਣੇ ਪਾਣੀ।
ਆਈ ਸੀ ਨਾ ਉਹ ਡੈਕਨ ਦੇ।
ਹਾਂ।
ਸੋਨੂ ਬਾਈ ਦਾ ਕੰਮ ਆਹੀ ਹੈ ਬਸ, ਇੱਕ ਏਸੀ ਆ ਗਏ, ਜਾ ਵੜੇ, ਆ ਗਏ, ਜਾ ਵੜੇ। ਇਹ ਕਿੱਥੇ ਲਾਉਣੀ ਹੈ ਜੀ?
ਆ ਸੈਕਟਰ 'ਚ ਲਾਣਾ।
ਕਿਹੜੇ 'ਚ?
ਆਪਣੇ 109 'ਚ।
109 ਚ। ਵੈਰੀ ਗੁੱਡ ਬਾਈ। ਹੋਰ ਫਿਰ ਕੀ ਕੁਛ ਲਿਆ ਪਿੰਡੋਂ?
ਕਣਕ ਲਏ 2 ਕੁਇੰਟਲ। ਚਿੱਬੜ ਤੇ ਗਵਾਰ ਫਲੀ। ਲੱਸੀ, ਰਾਬੜੀ।
ਚਲੋ ਵਧੀਆ ਜੀ। ਆਂਟੀ ਕਿੱਧਰ ਗਏ?
ਅੰਦਰ ਹੈ ਮੰਮੀ।
ਓਕੇ। ਆ ਜੀ ਸਾਡੇ ਨਾਲ ਮਾਰਕੀਟ ਸੈਕਟਰ ਦੇ ਥੋੜਾ ਪਿੰਡ ਆ ਇਹ ਰਾਏਪੁਰ ਕਲਾਂ। ਦੁੱਧ ਲੈਣਾ ਹੋਵੇ, ਕੁਝ ਲੈਣਾ ਹੋਵੇ, ਇੱਥੋਂ ਮਿਲਦਾ ਹੈ। ਵਧੀਆ ਮਾਰਕੀਟ ਹੈ ਇਹ। ਦੁਕਾਨਾਂ ਥੋੜ੍ਹੀਆਂ ਹੀ ਆ, ਪਰ ਮਿਲ ਸਾਰਾ ਕੁਝ ਹੀ ਜਾਂਦਾ ਇੱਥੋਂ। ਛੋਟੇ ਪੈਕਟ 'ਚ ਵੱਡਾ ਧਮਾਕਾ, ਉਹ ਗੱਲ ਹੈ।